ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ, ਬਹੁਤ ਪਿਆਰੇ ਬਰਬਰੀ ਕਾਟਨ ਦੇ ਸੂਟ, ਡਿਜੀਟਲ ਪ੍ਰਿੰਟ ਦੇ ਵਿੱਚ। ਸਭ ਤੋਂ ਅਲੱਗ ਜਿਹੀ ਚੀਜ਼ ਹੈ, ਬਹੁਤ ਪਿਆਰੇ ਸੂਟ ਹੈ। ਤੇ ਪਹਿਲਾਂ ਹੀ ਮੈਨੂੰ ਕਾਫੀ ਰਿਸਪੌਂਸ ਮਿਲ ਰਿਹਾ ਸੀ, ਕਿਉਂਕਿ ਮੈਂ ਇੰਸਟਾ ਤੇ ਵੀ ਪਾਈ ਸੀ ਇਹਨਾਂ ਦੀ ਰੀਲ ਤੇ ਸ਼ਾਰਟ ਬਣਾ ਕੇ ਆਪਣਾ YouTube ਤੇ ਵੀ ਪਾਇਆ ਸੀ ਤੇ ਕਾਫੀ ਜ਼ਿਆਦਾ ਰਿਸਪੌਂਸ ਆ ਰਿਹਾ ਸੂਟਾਂ ਦਾ। ਬਹੁਤ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ 3500, 3500 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਬਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਪਲੀਜ਼। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਇਹ ਨੰਬਰ ਮੈਂਸ਼ਨ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਸੂਟ ਦੇ ਨੰਬਰ ਲਗਾਏ ਹੁੰਦੇ, ਹਰੇਕ ਸੂਟ ਤੇ ਨੰਬਰਿੰਗ ਕੀਤੀ ਹੁੰਦੀ ਹੈ, ਤਾਂ ਤੁਸੀਂ ਨੰਬਰ ਦੱਸ ਕੇ ਤੇ ਸੂਟ ਦਾ ਕਲਰ ਦੱਸ ਕੇ ਵੀ ਆਪਣਾ ਸੂਟ ਬੁੱਕ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਰਬਰੀ ਕਾਟਨ ਦੇ ਵਿੱਚ ਹੈ। ਪਹਿਲਾਂ ਮੈਂ ਸਟੱਫ ਬਾਰੇ ਦੱਸ ਦਿੰਦੀ ਹਾਂ। ਇਹ ਗਰਮੀਆਂ ਦਾ ਹੀ ਸਟੱਫ ਹੈ। ਕਈ ਵਾਰ ਕਿਸੇ ਨੂੰ ਲੱਗਦਾ ਹੀ ਪਤਾ ਨਹੀਂ ਗਰਮੀਆਂ ਦਾ ਸਟੱਫ ਹੋਣਾ ਕਿ ਨਹੀਂ। ਬੜਾ ਸੋਹਣਾ ਜਾਲੀ ਜਿਹੀ ਵਾਲਾ ਫੈਬਰਿਕ ਹੈ, ਬੜਾ ਪਿਆਰਾ, ਪੂਰਾ ਆਲ ਓਵਰ ਸੂਟ ਹੈ। ਇਹਦੇ ਵਿੱਚ ਹਾਫ ਤੇ ਆਪਾਂ ਸ਼ਰਟ ਤੇ ਪ੍ਰਿੰਟ ਕਰਾਇਆ ਹੋਇਆ, ਕਈਆਂ ਦੇ ਤਾਂ ਬਾਟਮਸ ਤੇ ਵੀ ਪ੍ਰਿੰਟ ਹੈ ਜੀ ਨਾਲ। ਤੇ ਇਹਨੂੰ ਲਾਈਨਿੰਗ, ਫੁੱਲ ਸੂਟ ਨੂੰ ਲਾਈਨਿੰਗ ਲੱਗਣੀ ਹੈ, ਸਾਰੇ ਸੂਟ ਨੂੰ ਲਾਈਨਿੰਗ ਲੱਗਣੀ ਹੈ ਤੇ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ, ਬਹੁਤ ਲਾਈਟ weight ਰਹਿੰਦਾ। ਜਦੋਂ ਤੁਸੀਂ ਲਾਈਨਿੰਗ ਵੀ ਲਵਾ ਲਓਗੇ ਤਾਂ ਇਹ ਨਹੀਂ ਹੈਗਾ ਵੀ ਬਹੁਤ ਭਾਰੀ ਹੋ ਜਾਣਾ ਗਰਮੀਆਂ ਦੇ ਵਿੱਚ, ਬਹੁਤ ਪਿਆਰਾ ਲਾਈਟ weight ਰਹਿਣਾ ਇਹ ਸੂਟ ਤੇ ਬੜਾ ਪਿਆਰਾ। ਦੇਖੋ, ਇਹ ਸ਼ਰਟ ਹੈ, ਸ਼ਰਟ ਪੂਰੀ ਆਲ ਓਵਰ ਪ੍ਰਿੰਟਡ ਸ਼ਰਟ, ਫਰੋਜ਼ੀ ਕਲਰ ਹੈ, ਜਿਵੇਂ ਕੱਚਾ ਜਿਹਾ ਫਰੋਜ਼ੀ ਹੁੰਦਾ ਜਿਹੜਾ ਪ੍ਰੋਪਰ ਗਰਮੀਆਂ ਦਾ, ਉਹ ਵਾਲਾ ਕਲਰ ਹੈ। ਇਹ ਪ੍ਰਿੰਟ ਪੂਰਾ ਸ਼ਰਟ ਤੇ, ਪੂਰੇ 2.5 ਮੀਟਰ ਤੇ ਪੂਰੀ ਆਹ ਪ੍ਰਿੰਟਿੰਗ ਕੀਤੀ ਹੋਈ ਹੈ ਸ਼ਰਟ ਤੇ। ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ, ਪਲੇਨ ਬਾਟਮ ਆ ਜਾਣੀ ਹੈ। ਹਲਕਾ ਫੁਲਕਾ ਕਿਸੇ ਨੇ ਬਾਟਮ ਤੇ ਕੋਈ ਵਰਕ, ਵੈਸੇ ਤਾਂ ਲੋੜ ਨਹੀਂ ਹੈਗੀ ਇਹਨੂੰ ਸੂਟ ਨੂੰ। ਤੇ ਇਸ ਦੇ ਨਾਲ ਪੂਰਾ 2.5 ਮੀਟਰ ਦਾ ਸੇਮ ਸਟੱਫ ਦੇ ਵਿੱਚ ਇਹ ਬਰਬਰੀ ਦਾ ਹੀ ਦੁਪੱਟਾ। ਇਹਦੇ ਵਿੱਚ ਬਿਲਕੁਲ ਵੀ ਵਲ ਨਹੀਂ ਪੈਂਦੇ ਹੈਗੇ ਸੂਟ ਤੇ। ਜਿੰਨਾ ਮਰਜ਼ੀ ਤੁਸੀਂ ਇੱਕ ਵਾਰੀ ਪ੍ਰੈਸ ਕਰਕੇ ਦੁਬਾਰਾ, ਜਿਵੇਂ ਬੈਠਣ ਕਈਆਂ ਨੂੰ ਹੁੰਦਾ ਵੀ ਜ਼ਿਆਦਾ ਵੱਟ ਜੇ ਨਾ ਪੈਣ, ਉਵੇਂ ਨਹੀਂ ਹੈਗਾ। ਬਹੁਤ ਸੋਹਣਾ ਫੈਬਰਿਕ ਹੈ, ਜਿਨ੍ਹਾਂ ਕੋਲ ਜਾਊ ਵੈਸੇ ਤਾਂ ਆਪੇ ਤੁਹਾਨੂੰ ਪਤਾ ਚੱਲ ਜਾਣਾ। ਇਹ ਦੇਖੋ, ਪੂਰਾ 2.5 ਮੀਟਰ ਦਾ ਦੁਪੱਟਾ ਤੇ ਬਹੁਤ ਸੋਹਣੀ ਪ੍ਰਿੰਟਿੰਗ ਦੁਪੱਟੇ ਤੇ ਹੈ।
ਬਹੁਤ ਪਿਆਰਾ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਫਰੋਜ਼ੀ ਕਲਰ ਦੇ ਵਿੱਚ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਇਹਦਾ ਸੂਟ ਦਾ। 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਲਾਈਟ ਪਿੰਕ ਜੀ, ਪਿੰਕ ਜਿਹਾ ਕਲਰ ਹੈ, ਬਿਲਕੁਲ ਲਾਈਟ, ਕਿਉਂਕਿ ਵੀਡੀਓ 'ਚ ਤੁਹਾਨੂੰ ਨਹੀਂ ਪਤਾ ਚੱਲੂਗਾ। ਜੋ ਜੋ ਮੈਂ ਕਲਰ ਦੱਸਣੇ ਥੋੜਾ ਜਿਹਾ ਉਹਦੇ ਹਿਸਾਬ ਨਾਲ ਆਪੇ ਆਈਡੀਆ ਲਾ ਲਿਓ। ਬਿਲਕੁਲ ਲਾਈਟ ਪਿੰਕ ਕਲਰ ਦੇ ਵਿੱਚ। ਇਹ ਦੇਖੋ, ਇਹਦੀ ਪੂਰੀ ਬਾਟਮ ਹੈ ਜਿਹੜੀ ਉਹ ਪ੍ਰਿੰਟਡ ਹੈ ਤੇ ਜਿਹੜੀ ਸ਼ਰਟ ਹੈ ਇਹ ਤਾਂ ਨੈਕ ਤੇ ਆ ਜਾਣਾ। ਦੇਖੋ ਉੱਪਰ ਪ੍ਰਿੰਟ ਨੈਕ ਬਣ ਕੇ ਇਹ ਸ਼ਰਟ ਦਾ ਤੇ ਨੀਚੇ ਘੇਰੇ ਤੇ ਆ ਜਾਣਾ, ਇਹ ਘੇਰੇ ਤੇ ਆ ਜਾਣਾ। ਇਹ ਸਲੀਵਸ ਤੇ ਆ ਜਾਣੀ ਜੀ ਪ੍ਰਿੰਟਿੰਗ ਜਿਹੜੀ ਸਾਈਡ ਤੇ ਦਿੱਤੀ ਹੋਈ ਹੈ। ਤੇ ਫੁੱਲ ਬਾਟਮ ਜਿਹੜੀ ਇਹਦੀ, ਇਹ ਬਾਟਮ ਹੈ ਜੀ ਨਾਲ ਪ੍ਰਿੰਟਡ, ਇਹ ਬਾਟਮ ਆ ਜਾਣੀ ਹੈ ਪ੍ਰਿੰਟਡ। ਬੜਾ ਪਿਆਰਾ ਸੂਟ ਹੈ, ਜਦੋਂ ਲਾਈਨਿੰਗ ਲੱਗਣੀ ਹੈ ਪੂਰਾ ਸੂਟ ਬਹੁਤ ਵਧੀਆ ਸੋਹਣਾ ਬਣਨਾ ਇਹ। ਇਹ ਜਿਵੇਂ ਆ ਗਿਆ ਆਪਣਾ ਸੂਟ, ਇਹਦੇ ਨਾਲ ਇਹ ਵਾਲਾ ਹੈਗਾ ਬੜਾ ਸੋਹਣਾ ਲਾਈਟ ਪਿੰਕ ਜੀ ਟੋਨ 'ਚ ਦੁਪੱਟਾ, ਉਵੇਂ ਹੀ ਸੇਮ ਫੈਬਰਿਕ ਦੇ ਵਿੱਚ ਦੁਪੱਟਾ। ਦੁਪੱਟੇ ਦੇ ਵਿੱਚ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਪੱਲਿਆਂ ਤੇ ਹੈ। ਇਹ ਪੱਲਿਆਂ ਤੇ ਆ ਗਿਆ ਡਿਜੀਟਲ ਪ੍ਰਿੰਟ ਤੇ ਵਿੱਚ ਸਾਰੇ ਦੇ ਵਿੱਚ ਇਹ ਫਲਾਵਰਸ ਬਣੇ ਹੋਏ ਆ। ਇਹ ਤਾਂ ਲੇਸਿਸ ਦੇ ਨਾਲ ਜਦੋਂ ਫਿਨਿਸ਼ਿੰਗ ਕਰਾਂਗੇ ਦੁਪੱਟਿਆਂ ਦੀ, ਬਹੁਤ ਪਿਆਰਾ ਸੂਟ ਬਣਦਾ ਇਹ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਆ। ਸਾਰਿਆਂ ਦੀ ਉਹ ਡਿਜ਼ਾਈਨਿੰਗ ਬੜੀ ਪਿਆਰੀ ਹੈ। ਇਹ ਵੀ ਪ੍ਰਿੰਟਡ ਬਾਟਮ ਦੇ ਨਾਲ ਹੈ ਜੀ ਸੂਟ। ਇਹ ਹੈਗਾ ਲਾਈਟ ਪੈਰਟ ਕਲਰ ਦੇ ਵਿੱਚ, ਬਿਲਕੁਲ ਲਾਈਟ ਪੈਰਟ ਕਲਰ ਹੈ ਨਾ, ਯੈਲੋ ਟੋਨ ਤੇ। ਇਹ ਦੇਖੋ, ਇਹ ਸ਼ਰਟ ਆ ਗਈ ਆਪਣੀ, ਸ਼ਰਟ ਤੇ ਨੈਕ ਤੇ ਆ ਗਿਆ ਉੱਪਰ ਪ੍ਰਿੰਟ, ਨੀਚੇ ਪੂਰਾ ਘੇਰੇ ਤੇ ਆ ਗਿਆ ਪ੍ਰਿੰਟ। ਇਹ ਸਲੀਵਸ ਤੇ ਆ ਜਾਣਾ ਜੀ ਸਾਈਡ ਤੇ, ਇਹ ਸਲੀਵਸ ਤੇ ਆ ਜਾਣਾ। ਤੇ ਇਸ ਦੇ ਨਾਲ ਹੈਗੀ ਹੈ ਪ੍ਰਿੰਟਡ ਬਾਟਮ। ਇਹ ਬਾਟਮ ਹੈ ਜੀ ਇਹਦੀ, ਬਹੁਤ ਸੋਹਣਾ ਪ੍ਰਿੰਟਡ ਬਾਟਮ ਆਉਣਗੀਆਂ। ਜਦੋਂ ਜਦੋਂ ਬਣਨਾ ਇਹ ਸੂਟ ਅਲੱਗ ਜਿਹੀ ਲੁੱਕ ਆਣੀ ਆ, ਕਿਉਂਕਿ ਪਲੇਨ ਸ਼ਰਟ ਆ ਗਈ, ਸ਼ਰਟ ਤੇ ਪ੍ਰਿੰਟ ਹੈ, ਨਾਲ ਪ੍ਰਿੰਟਡ ਬਾਟਮਸ ਹੈ। ਇਹ ਕੁਝ ਡਿਫਰੈਂਟ ਹੀ ਰੈਡੀ ਕੀਤਾ ਆਪਾਂ, ਬਰਬਰੀ ਕਾਟਨ ਦੇ ਵਿੱਚ ਸੂਟ ਬਣੇ ਹੋਏ ਇਹ। ਤੇ ਨਾਲ ਹੈਗਾ ਇਹ ਦੇਖੋ ਦੁਪੱਟਾ, ਬਹੁਤ ਪਿਆਰਾ ਪ੍ਰਿੰਟ ਹੈ ਦੁਪੱਟੇ ਦੇ ਵਿੱਚ, ਦੇਖੋ ਕਿੰਨਾ ਸੋਹਣਾ, ਤੇ ਪੱਲਿਆਂ ਤੇ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਹੁਤ ਪਿਆਰਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ, ਬਹੁਤ ਸੋਹਣਾ ਪਿਓਰ, ਜਿਨ੍ਹਾਂ ਨੂੰ ਪਿਓਰ ਦੇ ਦੁਪੱਟੇ ਲੈਣ ਦੀ ਆਦਤ ਹੈ, ਬਿਲਕੁਲ ਇੱਕ ਤਰ੍ਹਾਂ ਦਾ ਪਿਓਰ ਦਾ ਹੀ ਸੂਟ ਹੈ ਇਹ। ਬਹੁਤ ਸੋਹਣੀ ਲੁੱਕ ਹੈ। 3500 ਪ੍ਰਾਈਸ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਲਾਈਟ ਬਲੂ, ਗ੍ਰੇ ਬਲੂ ਜਿਹਾ ਕਲਰ ਹੈ।
ਪ੍ਰਿੰਟਿੰਗ ਸਾਰਿਆਂ ਦੀ ਉਹ ਬਹੁਤ ਅਲੱਗ ਹੈ। ਇਹ ਜਲਦੀ ਉਹ ਸੇਲ ਹੋ ਜਾਂਦੇ ਆ ਸੂਟ, ਪਲੀਜ਼ ਆਪਣੀ ਥੋੜੀ ਜਲਦੀ ਬੁਕਿੰਗ ਕਰਿਓ। ਇਹ ਦੇਖੋ, ਇਹ ਆ ਗਈ ਇਹਦੀ ਸ਼ਰਟ, ਸ਼ਰਟ ਤੇ ਆ ਗਈ ਪ੍ਰਿੰਟਿੰਗ। ਇਹ ਪੂਰਾ ਫਰੰਟ, ਪੂਰਾ ਸ਼ਰਟ ਆ ਗਈ ਆਪਣੀ। ਇਹ ਸਾਈਡ ਤੇ ਸਲੀਵਸ ਆ ਜਾਣੀ ਆ। ਇਹ ਫਰੰਟ ਪੂਰੀ ਸ਼ਰਟ ਤੇ ਆ ਗਿਆ ਹੈ, ਬੜਾ ਸੋਹਣਾ ਪ੍ਰਿੰਟ ਹੈ। ਇਹਦੀ ਵੀ ਪੂਰੀ ਪ੍ਰਿੰਟਡ ਬਾਟਮ ਹੈ ਜੀ ਨਾਲ। ਇਹ ਬਾਟਮ ਆ ਜਾਣੀ, ਜਿਹੜੇ ਹਲਕਾ ਹਲਕਾ ਪ੍ਰਿੰਟ ਹੈ, ਦੇਖੋ ਕਿੰਨਾ ਪਿਆਰਾ। ਇਹ ਪੂਰਾ ਬਾਟਮ ਬਣ ਜਾਣੀ ਹੈ ਨਾਲ। ਕੁਝ ਅਲੱਗ ਡਿਜ਼ਾਈਨਿੰਗ ਦੇ ਵਿੱਚ ਸੂਟ ਅੱਜ ਦੇ ਆਪਣੇ, ਤੇ ਨਾਲ ਪੂਰਾ ਦੁਪੱਟਾ ਵੀ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਦੁਪੱਟਾ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ। ਤੇ ਨੈਕਸਟ ਸੂਟ ਆ ਗਿਆ, ਲਾਈਟ ਲਾਈਟ ਕਲਰ ਹੈ, ਕੋਈ ਲਾਈਟ ਪੀਚ ਟੋਨ ਤੇ ਹੈ, ਬਹੁਤ ਪਿਆਰਾ। ਇਹ ਦੇਖੋ ਫਰੰਟ ਆ ਗਿਆ। ਇਹਦੇ ਵਿੱਚ ਵੀ ਸਾਰੇ ਦੇ ਵਿੱਚ ਦੇਖੋ ਬਹੁਤ ਸੋਹਣੀ ਸੈਲਫ ਦੇ ਵਿੱਚ ਹੈ। ਇਹ ਪੂਰਾ ਸੂਟ ਜਿਵੇਂ ਸੈਲਫ ਦੇ ਵਿੱਚ ਆਪਾਂ ਪ੍ਰਿੰਟ ਕੀਤਾ ਹੋਇਆ, ਉਵੇਂ ਦੀ ਉਹ ਬਾਟਮ ਹੈ ਵਿੱਚ ਸੈਲਫ ਦੀ ਉਹ। ਤੇ ਇਹ ਸ਼ਰਟ ਤੇ ਆ ਜਾਣੀ ਪ੍ਰਿੰਟਿੰਗ। ਸ਼ਰਟ ਦੇ ਉੱਪਰ ਘੇਰੇ ਤੇ ਇਹ ਸਲੀਵਸ ਤੇ ਆ ਜਾਣੇ ਆ ਫਲਾਵਰਸ, ਬੜੇ ਪਿਆਰੇ। ਕਲਰ ਡਿਜ਼ਾਈਨ ਬਹੁਤ ਪਿਆਰੇ ਆ। ਮੇਨ ਗੱਲ ਹੈ ਫੈਬਰਿਕ ਬਹੁਤ ਸੋਹਣਾ ਹੈ ਬਰਬਰੀ ਕਾਟਨ ਦੇ ਵਿੱਚ। ਇਹ ਆ ਗਿਆ ਇਸ ਦਾ ਦੁਪੱਟਾ, ਬਹੁਤ ਪਿਆਰੀ ਡਿਜ਼ਾਈਨਿੰਗ ਦੁਪੱਟਿਆਂ ਦੀ ਹੈ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦੇ ਸੂਟ ਆਪਣੇ। ਨੈਕਸਟ ਆ ਗਿਆ, ਬੜਾ ਸੋਹਣਾ ਵੀ ਬਲੂ ਕਲਰ ਦੇ ਵਿੱਚ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਪੂਰੇ ਜਿਵੇਂ ਟਾਈ ਐਂਡ ਡਾਈ ਕਰੇ ਹੁੰਦੇ ਆ ਸੂਟ, ਉਵੇਂ ਦੇਖੋ ਇਹ ਕਿੰਨਾ ਪਿਆਰਾ ਸੂਟ ਹੈ। ਸਾਰੇ ਦੇ ਵਿੱਚ ਬੜਾ ਸੋਹਣਾ ਪ੍ਰਿੰਟ ਸ਼ਰਟ ਦੇ ਵਿੱਚ, ਸਲੀਵਸ ਤੇ ਆ ਜਾਣੀ ਹੈ ਸਾਈਡ ਤੇ। ਇਹ ਪੂਰੀ ਬਾਟਮ ਦੇਖੋ, ਪੂਰਾ ਇਹ ਸਾਰਾ ਪ੍ਰਿੰਟ, ਪੂਰਾ ਪ੍ਰਿੰਟਡ ਸੂਟ ਉਵੇਂ ਹੀ ਆਣਾ ਵਿੱਚ ਸੈਲਫ ਦੇ। ਤੇ ਨਾਲ ਹੈਗਾ ਇਸ ਦਾ ਦੁਪੱਟਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ, ਬਹੁਤ ਪਿਆਰੇ। 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਸੋਹਣਾ ਵੀ ਕਰੀਮ ਦੇ ਉੱਪਰ ਗ੍ਰੀਨ ਪ੍ਰਿੰਟਿੰਗ ਦੇ ਨਾਲ। ਦੇਖੋ ਬਹੁਤ ਸੋਹਣਾ ਖਿੜਿਆ ਖਿੜਿਆ ਸੂਟ ਹੈ।
ਦੇਖੋ ਡਿਜ਼ਾਈਨਿੰਗ ਸੂਟ ਦੀ, ਬਹੁਤ ਪਿਆਰੀ। ਕਿੰਨਾ ਸੋਹਣਾ ਪ੍ਰਿੰਟ ਸਾਰੀ ਸ਼ਰਟ ਦੇ ਵਿੱਚ, ਪੂਰਾ ਆਲ ਓਵਰ ਹੀ ਸੂਟ, ਪੂਰਾ ਸੂਟ ਹੀ ਪਹਿਲਾਂ ਤਾਂ ਆਪਾਂ ਲਾਈਟ ਪ੍ਰਿੰਟ ਦੇ ਨਾਲ ਪੂਰਾ ਸੂਟ ਪ੍ਰਿੰਟ ਕਰਾਇਆ ਹੋਇਆ। ਇਹ ਦੇਖੋ ਕਿੰਨਾ ਪਿਆਰਾ। ਇਹਨਾਂ ਦੀ ਬਾਟਮ ਆ ਜਾਣੀ ਹੈ ਨਾਲ ਸੇਮ ਦੇ ਵਿੱਚ, ਤੇ ਸ਼ਰਟ ਤੇ ਵੀ ਲਾਈਟ ਪ੍ਰਿੰਟ ਵੀ ਹੈ। ਤੇ ਇਹ ਸਾਰਾ ਬਹੁਤ ਸੋਹਣੇ ਤੇ ਨਾਲ ਬੜੇ ਪਿਆਰੇ ਦੁਪੱਟੇ, ਅਲੱਗ ਜਿਹੀ ਡਿਜ਼ਾਈਨਿੰਗ ਹੈ ਸਾਰਿਆਂ ਦੀ। ਬਹੁਤ ਪਿਆਰੇ ਦੁਪੱਟੇ ਆ। ਤੇ ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਕਰੀਮ ਦੇ ਵਿੱਚ ਹੀ। ਸੂਟ ਬਹੁਤ ਸੋਹਣਾ, ਸਾਰੇ ਦੇ ਵਿੱਚ ਹੀ ਆਪਣਾ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਪੂਰੇ ਸੂਟ ਦੇ ਵਿੱਚ ਹੀ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਫਰੰਟ ਸ਼ਰਟ ਆ ਜਾਣੀ ਹੈ ਤੇ ਸਾਰਾ ਪ੍ਰਿੰਟ ਇਹ ਪੂਰੇ ਸਾਰੀ ਬਾਟਮ ਇਸੇ ਪ੍ਰਿੰਟ ਦੇ ਵਿੱਚ ਆਣੀ ਹੈ ਜੀ, ਬੜੀ ਪਿਆਰੀ। ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਹੈ। ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੇ ਸੂਟ ਦੀ, ਪਿਆਰਾ ਸੂਟ ਹੈ। 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪਰਪਲ ਟੋਨ ਦੇ ਵਿੱਚ ਹੈ। ਇਹਦੇ ਵਿੱਚ ਦੇਖੋ ਸਾਰਾ ਟਾਈ ਐਂਡ ਡਾਈ ਦੇ ਵਿੱਚ ਇਹਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਪੂਰਾ ਲਾਈਨਿੰਗ ਦੇ ਵਿੱਚ ਇਹ ਪ੍ਰਿੰਟ ਕੀਤਾ ਹੋਇਆ ਸੂਟ। ਇਹ ਦੇਖੋ, ਇਹ ਫਰੰਟ ਪੱਲਾ ਆ ਜਾਣਾ ਪੂਰਾ, ਉੱਪਰ ਲਾਈਨਸ ਹੈ, ਪੂਰਾ ਫਰੰਟ ਐਵੇਂ ਆ ਜਾਣਾ ਇਹਦਾ ਸ਼ਰਟ ਦਾ, ਉੱਪਰ ਪਲੇਨ ਪ੍ਰਿੰਟਡ ਲਾਈਨਸ ਆ ਗਈਆਂ ਤੇ ਪੂਰੇ ਲਾਈਨਿੰਗ ਦੇ ਵਿੱਚ ਹੀ ਇਸ ਦੀ ਬਾਟਮ ਬਣਨੀ ਹੈ ਨਾਲ। ਇਹ ਪੂਰਾ ਸੂਟ ਦੇ ਵਿੱਚ ਹੀ ਆਪਾਂ ਟਾਈ ਐਂਡ ਡਾਈ ਦੇ ਵਿੱਚ ਐਵੇਂ ਲਾਈਨਾਂ ਪਵਾਈਆਂ ਹੋਈਆਂ ਜਿਵੇਂ ਡਿਜੀਟਲ ਪ੍ਰਿੰਟ ਦੀਆਂ ਹੀ। ਤੇ ਪੂਰਾ ਸੂਟ ਬੜਾ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਇਹਦੀ ਵੀ। ਤੇ ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਦੇ ਵਿੱਚ ਪੂਰਾ ਲਾਈਨਸ ਦੇ ਵਿੱਚ ਹੈ ਡਿਜੀਟਲ ਪ੍ਰਿੰਟ ਤੇ ਪੱਲਿਆਂ ਤੇ ਉਵੇਂ ਫਲਾਵਰਸ। ਸੋਹਣਾ ਸੂਟ ਹੈ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਪਿੰਕ ਕਲਰ ਦੇ ਵਿੱਚ ਹੈ। ਸਾਰੇ ਬਰਬਰੀ ਕਾਟਨ ਦੇ ਵਿੱਚ ਸੂਟ ਇਹ। ਇਹ ਆਲ ਓਵਰ ਸੂਟ ਪੂਰਾ ਬਰਬਰੀ ਕਾਟਨ ਦੇ ਵਿੱਚ ਹੈ, ਲਾਈਨਿੰਗ ਲੱਗ ਕੇ ਸੂਟ ਬਣਨਾ। ਇਹ ਦੇਖੋ, ਇਹ ਪੂਰਾ ਸੂਟ ਹੈ, ਕਿੰਨਾ ਪਿਆਰਾ। ਫਰੰਟ ਸ਼ਰਟ ਤੇ ਆ ਗਿਆ, ਬਹੁਤ ਪਿਆਰਾ ਫੈਬਰਿਕ ਹੈ। ਫਰੰਟ ਸ਼ਰਟ ਆ ਗਈ, ਇਹ ਸਲੀਵਸ ਤੇ ਆ ਜਾਣੀ ਹੈ ਡਿਜ਼ਾਈਨਿੰਗ ਪ੍ਰੋਪਰ, ਜਿਹੜਾ ਪਿੰਕ ਕਲਰ ਹੈ ਉਹ ਵਾਲਾ ਕਲਰ ਹੈ। ਤੇ ਨਾਲ ਹੈਗਾ ਇਸ ਦਾ ਦੁਪੱਟਾ।
ਬਹੁਤ ਸੋਹਣਾ ਦੁਪੱਟਾ। ਪਿੰਕ ਕਲਰ ਦੇ ਵਿੱਚ ਹੈ ਸੂਟ, 3500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ ਆਪਣਾ ਸੂਟ, ਬੜਾ ਪਿਆਰਾ ਫਰੋਜ਼ੀ। ਇੱਕ ਫਰੋਜ਼ੀ ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਸੀਗਾ। ਇਹ ਪੂਰਾ ਆਲ ਓਵਰ ਦੇ ਵਿੱਚ, ਜਿਨ੍ਹਾਂ ਨੂੰ ਪੂਰਾ ਪ੍ਰਿੰਟਡ ਸੂਟ ਪਸੰਦ ਹੈ। ਇਹ ਦੇਖੋ, ਪੂਰੀ ਪ੍ਰਿੰਟ ਸ਼ਰਟ ਹੈ ਸਾਰੀ, ਇਹਦੇ ਨਾਲ ਬਹੁਤ ਸੋਹਣਾ ਪ੍ਰਿੰਟ ਹੈ। ਤੇ ਨਾਲ ਪਲੇਨ ਬਾਟਮ ਹੈ ਜੀ ਇਹਦੇ ਨਾਲ, ਨਾਲ same plain bottom, printed shirt, ਫਰੋਜ਼ੀ ਕਲਰ ਦੇ ਵਿੱਚ ਹੈ ਇਹ ਸੂਟ। ਤੇ ਹੈਗਾ ਇਸ ਦਾ ਦੁਪੱਟਾ। ਦੁਪੱਟਾ ਸੋਹਣਾ ਸੂਟ ਹੈ, 3500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ ਕਰੀਮ ਕਲਰ ਦੇ ਵਿੱਚ, ਆਫ ਵਾਈਟ ਦੇ ਵਿੱਚ ਹੈ ਇਹ ਸੂਟ। ਦੇਖੋ ਕਿੰਨਾ ਪਿਆਰਾ, ਇਹਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਸੂਟ ਦੀ। ਬੜਾ ਸੋਹਣਾ ਇੱਥੋਂ ਨੈਕ ਬਣ ਕੇ ਐਵੇਂ ਬਣਨਾ ਜੀ ਇਹ ਸਾਈਡ ਤੇ, ਇਹ ਸਾਈਡ ਤੇ ਆਣਾ ਆਪਣਾ ਡਿਜ਼ਾਈਨ। ਬਹੁਤ ਪਿਆਰਾ ਮਲਟੀ ਕਲਰ ਦੇ ਵਿੱਚ ਸੂਟ ਹੈ, ਕਰੀਮ ਬੇਸ ਹੈ ਜੀ, ਪੂਰੇ ਸੂਟ ਕਰੀਮ ਕਲਰ ਦੇ ਵਿੱਚ। ਇਹ ਸਲੀਵਸ ਤੇ ਆ ਜਾਣਾ ਜੀ ਡਿਜ਼ਾਈਨ, ਇਹ ਸਲੀਵਸ ਤੇ ਆ ਜਾਣਾ। ਅਲੱਗ ਜਿਹੀ ਡਿਜ਼ਾਈਨਿੰਗ ਹੈ ਇਹਦੀ ਸੂਟ ਦੀ, ਸਭ ਤੋਂ ਅਲੱਗ ਹੈ। ਬੜਾ ਪਿਆਰਾ ਆਫ ਵਾਈਟ ਦੇ ਵਿੱਚ। ਤੇ ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਪੂਰੇ 2.5 ਮੀਟਰ ਦੇ ਔਰ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸਾਰੇ ਦੁਪੱਟਿਆਂ ਤੇ। ਸੋਹਣਾ ਡਿਜ਼ਾਈਨ ਹੈ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਡਿਜੀਟਲ ਪ੍ਰਿੰਟ ਦੇ ਵਿੱਚ ਸੂਟ, ਬਰਬਰੀ ਕਾਟਨ ਦੇ ਵਿੱਚ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.